ਮੈਂ ਤੇ ਹੀ ਬੰਨ ਨਾ ਕਹਿਣਾ ਚਾਹਨਾ ਜਿੰਨੇ ਵੀ ਬੰਦੇ ਇੱਥੇ ਝਾੜਾ ਕਰਾਣ ਆਉਂਦੇ ਨੇ ਕਦੀ ਨੋਟ ਕਰਦੇ ਆਪਾਂ ਝਾੜਾ ਕਰਾ ਕੇ ਚਲੇ ਜਾਂਦੇ ਨੇ ਪਰ ਉਹਨਾਂ ਨੂੰ ਆ ਕੇ ਅੰਦਰ ਜਲ ਜ਼ਰੂਰ ਚੜਾਉਣਾ ਚਾਹੀਦਾ ਹੈ ਭੋਲੇ ਨਾਹ ਦਾ ਆਸ਼ੀਰਵਾਦ ਲੈਣਾ ਚਾਹੀਦਾ ਤੁਸੀਂ ਸ਼ੰਗਲਾਂ ਵਾਲਾ ਸ਼ਿਵਾਲਾ ਜਿਹੜਾ ਮੰਦਿਰ ਦਾ ਨਾਮ ਹੈਗਾ ਕਿ ਆਪਣੇ ਇੱਥੇ ਭੋਲੇ ਨਾਥ ਜੀ ਸੰਗਲ ਛੱਡ ਕੇ ਗਏ ਸੀਗੇ ਉਸ ਨਾਮ ਤੋਂ ਹੀ ਮਸ਼ਹੂਰ ਹੈ ਜਿੰਨੇ ਵੀ ਤੁਸੀਂ ਇੱਥੇ 40 ਦਿਨ ਜਿੰਨੇ ਪੂਰੇ ਕਰਦੇ ਨੇ ਤੁਸੀਂ ਕੋਈ ਮਨੋ ਕਾਮਨਾ ਆਪਣੀ ਰੱਖੋ ਤੁਹਾਡੀ ਜ਼ਰੂਰ ਪੂਰੀ ਹੁੰਦੀ ਹੈ ਪਰ ਇਹ ਹੈ ਕਿ ਮਨ ਦੇ ਵਿੱਚ ਪੂਰੀ ਸ਼ਰਧਾ ਨਾਲ ਲਾਓ ਤੁਸੀਂ ਜਲ ਚੜਾਓ ਜਿੱਦਾਂ ਵੀ ਸੇਵਾ ਆ ਤੁਸੀਂ ਅੰਦਰ ਕਰੋ ਤੇ ਭੋਲੇ ਨਾਜ ਜੀ ਤੁਹਾਡੀ ਹਰ ਮਨੋ ਕਾਮਨਾ ਪੂਰੀ ਕਰ ਦੇਣ। ਤਾਂ ਸੰਗਤ ਸਾਹਿਬ ਨਾਲ ਜੁੜ ਚੁੱਕੀ ਗੱਲਬਾਤ ਕਰਦੇ ਆ ਓਮ ਨਮਸ਼ਿ ਹੋਏ। જય ਸ਼ਿਵ ਸ਼ੰਕਰ ਮੇਰੇ ਪ੍ਰਭੂ ਜੀ જય ਸ਼ਿਵ ਸ਼ੰਕਰ। ਹਾਂ ਸਰ ਸੰਗਲਨੈਸ਼ਵਾਲੇ ਮੰਦਰ ਪਹੁੰਚੇ ਹਾਂ ਜੀ। ਕਿੰਨਾ ਕਨੰਦ ਆ ਰਿਹਾ। ਦੇਖੋ ਜੀ ਸਾਨੂੰ ਇੱਥੇ ਆਂਦੇ 15-20 ਸਾਲ ਹੋ ਗਏ। ਪੂਰੀ ਸ਼ਰਦਾ ਭਾਵਨਾ ਨਾਲ ਆਈਦਾ ਤੇ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ ਜਦੋਂ ਇੱਥੇ ਆਣ ਲੱਗੇ ਆ। ਮੈਂ ਤੇ ਇਵਨ ਇੰਨਾ ਕਹਿਣਾ ਚਾਹਨਾ ਜਿੰਨੇ ਵੀ ਬੰਦੇ ਇੱਥੇ ਝਾੜਾ ਕਰਨ ਆਂਦੇ ਨੇ। ਕਦੀ ਨੋਟ ਕਰਦੇ ਆਪਾਂ ਝਾੜਾ ਕਰਾ ਕੇ ਚਲੇ ਜਾਂਦੇ ਨੇ ਪਰ ਉਹਨਾਂ ਨੂੰ ਆ ਕੇ ਅੰਦਰ ਜਲ ਜ਼ਰੂਰ ਚੜਾਉਣਾ ਚਾਹੀਦਾ ਹੈ ਭੋਲੇ ਨਾਥ ਦਾ ਆਸ਼ੀਰਵਾਦ ਲੈਣਾ ਚਾਹੀਦਾ ਹੈ ਅਸ਼ਰਦਾਲੂ ਕਾਫੀ ਦੂਰ ਦੂਰੋਂ ਆਉਂਦੇ ਆ ਜੀ ਇੱਥੇ ਇੱਥੇ ਕਿਹਾ ਜਾਂਦਾ ਵੀ ਭੋਲੇ ਨਾਥ ਇੱਥੇ ਖੁਦ ਪ੍ਰਗਟ ਨੇ ਕੁਝ ਵੀ ਆ ਕੇ ਜੇਕਰ ਅਸ਼ਰਦਾਲੂ ਇੱਥੋਂ ਮੰਗਦੇ ਨੇ ਤਾਂ ਭੋਲੇ ਨਾਥ ਉਸ ਚੀਜ਼ ਨੂੰ ਪੂਰਾ ਜ਼ਰੂਰ ਕਰਦੇ ਨੇ ਬਿਲਕੁਲ ਜੀ ਬਿਲਕੁਲ ਤੁਸੀਂ ਸੰਗਲਾਵਾਲਾ ਸ਼ਿਵਾਲਾ ਜਿਹੜਾ ਮੰਦਿਰ ਦਾ ਨਾਮ ਹੈਗਾ ਕਿ ਆਪਣੇ ਇੱਥੇ ਭੋਲੇ ਨਾਥ ਜੀ ਸੰਗਲ ਛੱਡ ਕੇ ਗਏ ਸੀਗੇ ਉਸ ਇਸ ਨਾਮ ਤੋਂ ਹੀ ਮਸ਼ਹੂਰ ਹੈ ਜਿੰਨੇ ਵੀ ਤੁਸੀਂ ਇੱਥੇ 40 ਦਿਨ ਜਿੰਨੇ ਪੂਰੇ ਕਰਦੇ ਨੇ ਤੁਸੀਂ ਕੋਈ ਮਨੋ ਕਾਮਨਾ ਆਪਣੀ ਰੱਖੋ ਤੁਹਾਡੀ ਜਰੂਰ ਪੂਰੀ ਹੁੰਦੀ ਹੈ ਪਰ ਇਹ ਹੈ ਕਿ ਮਨ ਦੇ ਵਿੱਚ ਪੂਰੀ ਸ਼ਰਧਾ ਨਾ ਲਾਓ ਤੁਸੀਂ ਜਲ ਚੜਾਓ ਜਿੱਦਾਂ ਵੀ ਸੇਵਾ ਹੈ ਤੁਸੀਂ ਅੰਦਰ ਕਰੋ ਤੇ ਭੋਲੇनाथ ਜੀ ਤੁਹਾਡੀ ਹਰ ਮਨੋ ਕਾਮਨਾ ਪੂਰੀ ਕਰਦੇ ਨੇ ਸਰ ਤੁਸੀਂ ਕਦੇ ਕੁਝ ਮੰਗਿਆ ਹੋਵੇ ਭੋਲੇनाथ ਜੀ ਦਾ ਪੂਰਾ ਕੀਤਾ ਹੋਵੇ ਦੇਖੋ ਜੀ ਜੋ ਸਾਨੂੰ ਮਿਲਿਆ ਸਾਨੂੰ ਇੱਥੋਂ ਹੀ ਮਿਲਿਆ ਜਿੰਨੇ ਸਾਨੂੰ ਤੇ ਚਲੋ ਬਹੁਤ ਸਾਲ ਹੋ ਗਏ ਜਿੰਨੀਆਂ ਵੀ ਸਾਡੀ ਮਨੋ ਕਾਮਨਾ ਇਸ ਮੰਦਰ ਤੋਂ ਪੂਰੀਆਂ ਹੋਈਆਂ ਕਹਿੰਦੇ ਜੇਕਰ ਕੋਈ ਕਠਿਨਾਈ ਆਵੇ ਜੀਵਨ ਦੇ ਵਿੱਚ ਤਾਂ ਉਹ ਵੀ ਇੱਥੇ ਆ ਕੇ ਕਹੋ ਤਾਂ ਪੋਲੇਨਾ ਤੁਹਾਨੂੰ ਇਦਾਂ ਦੂਰ ਕਰਦੇ ਨੇ ਵੀ ਜਿਵੇਂ ਆਪਾਂ ਬਿਆਨ ਵੀ ਨਹੀਂ ਕਰ ਸਕਦੇੋ ਚੀਜ਼ ਨੂੰ ਬਿਲਕੁਲ ਜੀ ਬਿਲਕੁਲ ਦੇਖੋ ਦੁੱਖ ਸੁੱਖ ਆਣੀ ਜਾਣੀ ਚੀਜ਼ ਹੈ ਪਰ ਇਹ ਹੈ ਕਿ ਹੁਣ ਜਿੰਨਾ ਵੀ ਕੋਈ ਦੁੱਖ ਦੁਨੀਆ 'ਚ ਚੱਲਦਾ ਪਿਆ ਤੁਸੀਂ ਪੰਡਤਾਂ ਤੇ ਵਿਸ਼ਵਾਸ ਕਰਨ ਦੀ ਬਜਾਏ ਤੁਸੀਂ ਮੰਦਰ ਕੋਲੇਨਾ ਤੇ ਇੱਥੇ ਆਓ ਤੁਹਾਡੀ ਹਰ ਮਨੋਗਾਮਨਾ ਹਰ ਦੁੱਖ ਦਰਦ ਦੂਰ ਹੋਏਗਾ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਦਰਸ਼ਨ ਕਰਦੇ ਨੇ ਸ਼ਰਧਾਲੂਆਂ ਨੂੰ ਇਹੀ ਕਹਿਣਾ ਚਾਹਾਂਗੇ ਚਲੋ ਸਾਵਣ ਦਾ ਮਹੀਨਾ ਚੱਲਦਾ ਪਿਆ ਸਾਰੀ ਸੰਗਤ ਆਂਦੀ ਹੈ ਪਰ ਇਹ ਹੈ ਸਾਉਣ ਦੇ ਮਹੀਨੇ ਤੋਂ ਬਾਅਦ ਵੀ ਤੁਸੀਂ ਰੱਬ ਦੇ ਪੂਰੇ ਦਰਸ਼ਨ ਹਰ ਰੋਜ਼ ਕਰੋ ਹਰ ਰੋਜ਼ ਜਲ ਚੜਾਓ ਤਾਂ ਕਿ ਤੁਹਾਡੀ ਹਰ ਮਨੋ ਕਾਮਨਾ ਤੁਹਾਡਾ ਦੁੱਖ ਦਰਦ ਦੂਰ ਹੋ ਸਕੇ ਜੈ ਸ਼ਿਵ ਸ਼ੰਕਰ ਜੈ ਸ਼ਿਵ ਸ਼ੰਕਰ ਤਾਂ ਸੰਗਤ ਸਾਹਿਬ ਨਾਲ ਜੁੜ ਚੁੱਕੀ ਗੱਲਬਾਤ ਕਰਦੇ ਆ ਓਮ ਨਮਸ਼ਿ ਵੇ ਜੈ ਸ਼ਿਵ ਸ਼ੰਕਰ ਮੇਰੇ ਪ੍ਰਭੂ ਜੀ ਜੈ ਸ਼ਿਵ ਸ਼ੰਕਰ ਆ ਸਰ ਸੰਗਲਨੈਸ਼ ਵਾਲੇ ਮੰਦਰ ਪਹੁੰਚੇ ਹੋ ਜੀ ਕਿੰਨਾ ਕਨੰਦ ਆ ਰਿਹਾ ਦੇਖੋ ਜੀ ਸਾਨੂੰ ਇੱਥੇ ਆਂਦੇ 15 20 ਸਾਲ ਹੋ ਗਏ ਪੂਰੀ ਸ਼ਰਦਾ ਭਾਵਨਾ ਨਾਲ ਲਾਈਵ ਦਾ ਤੇ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਜਦ ਇੱਥੇ ਆਣ ਲੱਗੇ ਆ ਮੈਂ ਤੇ ਇਵਨ ਇੰਨਾ ਕਹਿਣਾ ਚਾਹੁੰਦਾ ਜਿੰਨੇ ਵੀ ਬੰਦੇ ਇੱਥੇ ਝਾੜਾ ਕਰਾਣ ਆਉਂਦੇ ਨੇ ਕਦੀ ਨੋਟ ਕਰਦੇ ਆਪਾਂ ਝਾੜਾ ਕਰਾ ਕੇ ਚਲੇ ਜਾਂਦੇ ਨੇ ਪਰ ਉਹਨਾਂ ਨੂੰ ਆ ਕੇ ਅੰਦਰ ਜਲ ਜ਼ਰੂਰ ਚੜਾਉਣਾ ਚਾਹੀਦਾ ਭੋਲੇ ਨਾਥ ਦਾ ਆਸ਼ੀਰਵਾਦ ਲੈਣਾ ਚਾਹੀਦਾ ਆਸ਼ਰਦਾਲੂ ਕਾਫੀ ਦੂਰੋਂ ਦੂਰੋਂ ਆਉਂਦੇ ਆ ਜੀ ਇੱਥੇ ਤੇ ਕਿਹਾ ਜਾਂਦਾ ਵੀ ਭੋਲੇ ਨਾਥ ਇੱਥੇ ਖੁਦ ਪ੍ਰਗਟ ਨੇ ਕੁਝ ਵੀ ਆ ਕੇ ਜੇਕਰ ਅਸ਼ਰਦਾਲੂ ਇੱਥੋਂ ਮੰਗਦੇ ਨੇ ਤਾਂ ਭੋਲੇ ਨਾਥ ਉਸ ਚੀਜ਼ ਨੂੰ ਪੂਰਾ ਜ਼ਰੂਰ ਕਰਦੇ ਬਿਲਕੁਲ ਜੀ ਬਿਲਕੁਲ ਤੁਸੀਂ ਸ਼ੰਗਲਾਂ ਵਾਲਾ ਸ਼ਿਵਾਲਾ ਜਿਹੜਾ ਮੰਦਰ ਦਾ ਨਾਮ ਹੈਗਾ ਕਿ ਆਪਣੇ ਇੱਥੇ ਭੋਲੇनाथ ਜੀ ਸੰਗਲ ਛੱਡ ਕੇ ਗਏ ਸੀਗੇ ਉਹ ਇਸ ਨਾਮ ਤੋਂ ਹੀ ਮਸ਼ਹੂਰ ਹੈ ਜਿੰਨੇ ਵੀ ਤੁਸੀਂ ਇੱਥੇ 40 ਦਿਨ ਜਿੰਨੇ ਪੂਰੇ ਕਰਦੇ ਨੇ ਤੁਸੀਂ ਕੋਈ ਮਨੋ ਕਾਮਨਾ ਆਪਣੀ ਰੱਖੋ ਤੁਹਾਡੀ ਜਰੂਰ ਪੂਰੀ ਹੁੰਦੀ ਹੈ ਪਰ ਇਹ ਹੈ ਕਿ ਮਨ ਦੇ ਵਿੱਚ ਪੂਰੀ ਸ਼ਰਧਾ ਨਾਲ ਲਾਓ ਤੁਸੀਂ ਜਲ ਚੜਾਓ ਜਿੱਦਾਂ ਵੀ ਸੇਵਾ ਹੈ ਤੁਸੀਂ ਅੰਦਰ ਕਰੋ ਤੇ ਪੋਲੇ ਨਾਜ ਜੀ ਤੁਹਾਡੀ ਹਰ ਮਨੋਗਾਮਨਾ ਪੂਰੀ ਕਰਦੇ ਨੇ ਸਰ ਤੁਸੀਂ ਕਦੇ ਕੁਝ ਮੰਗਿਆ ਹੋਵੇ ਪੋਲੇ ਨਾਜ ਜੀ ਜੇ ਪੂਰਾ ਕੀਤਾ ਹੋਵੇ ਦੇਖੋ ਜੀ ਜੋ ਸਾਨੂੰ ਮਿਲਿਆ ਸਾਨੂੰ ਇੱਥੋਂ ਹੀ ਮਿਲਿਆ ਜਿੰਨੇ ਸਾਨੂੰ ਤੇ ਚਲੋ ਬਹੁਤ ਸਾਲ ਹੋ ਗਏ ਹਾਂਜੀ ਜਿੰਨੀਆਂ ਵੀ ਸਾਡੀ ਮਨੋਗਾਮਨਾ ਇਸ ਮੰਦਿਰ ਤੋਂ ਪੂਰੀਆਂ ਹੋਈਆਂ ਕਹਿੰਦੇ ਜੇਕਰ ਕੋਈ ਕਠਿਨਾਈ ਆਵੇ ਜੀਵਨ ਦੇ ਵਿੱਚ ਤਾਂ ਉਹ ਵੀ ਇੱਥੇ ਆ ਕੇ ਕਹੋ ਤਾਂ ਪੋਲੇ ਨਾ ਤੁਹਾਨੂੰ ਇਦਾਂ ਦੂਰ ਕਰਦੇ ਨੇ ਵੀ ਜਿਵੇਂ ਆਪਾਂ ਬਿਆਨ ਵੀ ਨਹੀਂ ਕਰ ਸਕਦੇੋ ਜੀ ਬਿਲਕੁਲ ਜੀ ਬਿਲਕੁਲ ਦੇਖੋ ਦੁੱਖ ਸੁੱਖ ਆਣੀ ਜਾਣੀ ਚੀਜ਼ ਹੈ ਪਰ ਇਹ ਹੈ ਕਿ ਹੁਣ ਜਿੰਨਾ ਵੀ ਕੋਈ ਦੁੱਖ ਦੁਨੀਆ 'ਚ ਚੱਲਦਾ ਪਿਆ ਹੈ ਤੁਸੀਂ ਪੰਡਤਾਂ ਤੇ ਵਿਸ਼ਵਾਸ ਕਰਨ ਦੀ ਬਜਾਏ ਤੁਸੀਂ ਮੰਦਰ ਕੋਲੇ ਨਾ ਇੱਥੇ ਆਓ ਤੁਹਾਡੀ ਹਰ ਮਨੋ ਕਾਮਨਾ ਹਰ ਦੁੱਖ ਦਰਦ ਦੂਰ ਹੋਏਗਾ ਸ਼ਰਧਾਲੂਆਂ ਨੂੰ ਕੀ ਕਹਿਣਾ ਚਾਹੁੰਗਾ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ ਸ਼ਰਧਾਲੂਆਂ ਨੂੰ ਇਹੀ ਕਹਿਣਾ ਚਾਹਾਂਗੇ ਚਲੋ ਸਾਉਣ ਦਾ ਮਹੀਨਾ ਚੱਲਦਾ ਪਿਆ ਸਾਰੀ ਸੰਗਤ ਆਂਦੀ ਹੈ ਪਰ ਇਹ ਹੈ ਸਾਉਣ ਦੇ ਮਹੀਨੇ ਤੋਂ ਬਾਅਦ ਵੀ ਤੁਸੀਂ ਰੱਬ ਦੇ ਪੂਰੇ ਦਰਸ਼ਨ ਹਰ ਰੋਜ਼ ਕਰੋ ਹਰ ਰੋਜ਼ ਜਲ ਚੜ੍ਹਾਓ ਤਾਂ ਕਿ ਤੁਹਾਡੀ ਹਰ ਮਨੋ ਕਾਮਨਾ ਤੁਹਾਡਾ ਦੁੱਖ ਦਰਦ ਦੂਰ ਹੋ ਸਕੇ ਜੈ ਸ਼ਿਵ ਸ਼ੰਕਰ ਜੈ ਸ਼ਿਵ ਸ਼ੰਭੂ